ਲਓ ਵੀ ਮਿੱਤਰੋ, ਉਦੋਂ ਤੁਹਾਨੂੰ ਸੂਆ ਚੱਲਦਾ ਦਿਖਾਇਆ ਸੀ ਨਾ, ਅੱਜ ਤੁਹਾਨੂੰ ਆਹ ਸੂਆ ਦਿਖਾਉਂਦੇ ਆ ਇੱਕ ਹੋਰ। ਇਹ ਇੱਧਰ ਨਵਾਂ ਗਾਉਂ ਬੰਗਾ ਵਾਲੀ ਸਾਈਡ ਹੈ। ਇਹਨੂੰ ਨਾ ਪੱਟ ਕੇ, ਇੱਟਾਂ ਜਿਹੀਆਂ ਪੱਟ ਕੇ ਬਾਹਰ ਮਾਰਦੇ ਨੇ ਕੱਢ ਕੇ, ਤੇ ਫੇਰ ਇਹਨੂੰ ਮਿੱਟੀ ਭਰ ਕੇ ਜਾਣੀ ਕਿ ਚੌੜਾ ਬਣੂਗਾ ਪਹਿਲਾਂ ਨਾਲੋਂ। ਹੁਣ ਇਹ ਭੀੜਾ ਜਿਹਾ ਸੀ, ਸੀਮੈਂਟਡ ਬਣੂਗਾ ਬਾਈ। ਦੇਖੋ ਪਿੱਛੇ ਚੱਲ ਰਹੇ ਸੀ, ਦੋ ਪਿੰਡ ਟੱਪਿਆ, ਜਾਣੀ ਕਿ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ। ਐਤਕੀ ਜੀਰੀਆਂ 'ਚ ਪਾਣੀ ਇਹਦੇ ਵਿੱਚ ਚੱਲੂਗਾ ਬਾਈ ਜੀ। ਇੱਥੇ ਪਾਣੀ ਪੂਣੀ ਨਹੀਂ ਸੀ ਲੱਗਦਾ ਨਹਿਰ ਦਾ ਪਹਿਲਾਂ, ਠੀਕ ਹੈ। ਇਹ ਸਾਰੇ ਖੇਤਾਂ ਨੂੰ ਇਹਦਾ ਪਾਣੀ ਪੈਂਦਾ। ਇਹ ਵਿੱਚ ਕਦੇ ਨਹੀਂ ਚੱਲਦਾ ਦੇਖਿਆ ਬਾਈ ਮੈਂ ਆਹ ਕਦੇ ਵੀ। ਦੇਖ ਲਓ, ਆਪਦੀ ਜ਼ਿੰਦਗੀ 'ਚ ਮੈਂ ਕਦੇ ਚੱਲਦਾ ਨਹੀਂ ਦੇਖਿਆ ਇਹ। ਤੇ ਆਹ ਦੇਖੋ, ਅੱਜ ਇਹਦਾ ਕੰਮ ਚੱਲ ਰਿਹਾ ਆ, ਦਸੰਬਰ 2024। ਤੇ ਉਦਣ ਉਹ ਚੱਲਦਾ ਦਿਖਾਇਆ ਤੁਹਾਨੂੰ। ਇਹ ਉਦੋਂ ਜਾਣੀ ਇੱਕ ਪਿੰਡ ਛੱਡ ਕੇ ਇੱਧਰਲੇ ਪਾਸੇ ਹੈ, ਜਾਣੀ ਕਿ ਇਸੇ ਪਿੰਡ ਦੇ ਪਰਲੇ ਪਾਸੇ ਦੀ ਆ, ਇੱਧਰਲੇ ਪਾਸੇ ਆ। ਆਹ ਸਾਰੀ ਜ਼ਮੀਨਾਂ ਨੂੰ ਇਹਦਾ ਪਾਣੀ ਲੱਗਿਆ ਕਰੂਗਾ। ਇਹ ਹੜ੍ਹ ਦਾ ਏਰੀਆ ਵੈਸੇ, ਮਾਰ ਵਾਲਾ ਏਰੀਆ। ਇੱਥੇ ਘੱਗਰ ਦਾ ਪਾਣੀ ਆਇਆ, ਚੋਆ ਲੰਘਦਾ, ਉੱਧਰ ਘੱਗਰ ਹੈ, ਅੱਗੇ ਘੱਗਰ ਹੈ। ਉਹਦਾ ਪਾਣੀ ਇੱਥੇ ਤੱਕ ਆਇਆ ਹੋਇਆ ਸੀ, ਪਿਛਲੀ ਵਾਰੀ ਦਿਖਾਇਆ। ਤੇ ਜਾਣੀ ਕਿ ਚਲੋ ਉਹ ਤਾਂ ਜਦੋਂ ਪਾਣੀ ਆਉਂਦਾ ਉਦੋਂ ਦੀ ਗੱਲ ਹੈ। ਜਾਣੀ ਕਿ ਆਹ ਪਾਣੀ ਪਹੁੰਚਦਾ ਹੋ ਗਿਆ, ਜਿਹੜੇ ਬੋਰ ਲੱਗ ਰਹੇ ਨੇ, ਪਾਣੀ ਥੱਲਿਓਂ ਕੱਢ ਰਹੇ ਆਪਾਂ, ਇਹਨਾਂ ਦੀ ਬੱਚਤ ਹੋ ਜੂ, ਫਾਇਦੇ ਵਾਲੀ ਗੱਲ ਹੈ। ਦੇਖੋ ਬਣਦਾ ਆ ਰਿਹਾ। ਆਪਾਂ ਦੇਖਣ ਆਏ ਸੀ ਉੱਥੇ, ਉਰੇ ਮਿੱਟੀ ਦਾ ਕਿੰਨਾ ਕੰਮ ਚੱਲਦਾ। ਤੇ ਉਰੇ ਟਿੱਪਰ ਲਾਤੇ ਹੁਣ ਇਹਨਾਂ ਨੇ, ਪਹਿਲਾਂ ਟਰਾਲੀਆਂ ਲੱਗੀਆਂ ਹੋਈਆਂ ਦੀਆਂ।